ਜੈ ਸ਼੍ਰੀ ਰਾਮ ਜੀ। ਅੱਜ ਸਾਵਣ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਦਾ ਡਾਕਾ ਪਿਆ ਹੈ। ਆ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ, ਸ਼ਿਵਲਿੰਗ ਤੇ ਇੱਥੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ। ਇਹਦੇ ਉੱਪਰ ਗਾਗਰ ਸੀ ਚਾਂਦੀ ਦੀ, ਇਹ ਚਾਂਦੀ ਦੀ ਗਾਗਰ ਲਾਹ ਕੇ ਲੈ ਗਏ। ਈਵਨ ਇਹ ਸ਼ਿਵਲਿੰਗ ਨੂੰ ਬਹੁਤ ਬੁਰੇ ਤਰੀਕੇ ਨਾਲ ਪੱਟ ਕੇ ਉਹਨਾਂ ਨੇ ਸਬਲਾਂ ਨਾਲ ਖੰਡਿਤ ਕਰਤਾ ਔਰ ਕੈਮਰਿਆਂ 'ਚ ਮਤਲਬ ਸ਼ਿਵਲਿੰਗ ਨੂੰ ਚੱਕ ਕੇ ਸਾਈਡ ਤੇ ਰੱਖਤਾ। ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ 'ਚ ਜੋ ਵੀ ਕੈਸ਼ ਸੀਗਾ, ਇਹ ਸਾਰਾ ਕੈਸ਼ ਗੱਲੇ 'ਚ ਕੱਢ ਕੇ ਲੈ ਗਏ। ਤੇ ਇੱਥੇ ਹੀ ਉਹਨਾਂ ਨੇ ਬਸ ਨਹੀਂ ਕਰੀ, ਇੱਥੇ ਹੀ ਬਸ ਨਹੀਂ ਹੋਈ। ਇੱਥੇ ਆ ਰਾਮ ਦਰਬਾਰ, ਰਾਮ ਦਰਬਾਰ ਸੀ। ਇਹ ਰਾਮ ਦਰਬਾਰ ਤੇ ਸਾਰੇ ਮੁਕਟ ਭਗਵਾਨ ਰਾਮ ਦੇ, ਭਗਵਾਨ ਲਕਸ਼ਮਣ ਦੇ ਤੇ ਮਾਤਾ ਸੀਤਾ ਦੇ ਲਾਹ ਕੇ ਲੈ ਗਏ। ਜਦ ਇਹਨਾਂ ਕੋਲ ਲੌਕ ਨਹੀਂ ਖੁੱਲ੍ਹਿਆ ਤਾਂ ਉਹਨਾਂ ਨੇ ਆਹ ਸ਼ੀਸ਼ਾ ਤੋੜ ਕੇ ਇਸ ਜੋ ਦਰਬਾਰ ਹੈ ਬਣਿਆ ਹੋਇਆ ਭਗਵਾਨ ਰਾਮ ਦਾ, ਮੁਕਟ ਉਤਾਰੇ। ਉਸ ਤੋਂ ਬਾਅਦ ਇਹ ਭਗਵਾਨ ਹਨੂਮਾਨ ਜੀ ਦਾ ਉਰੇ ਵਿਰਾਜਮਾਨ ਨੇ ਤੇ ਰਾਧਾ ਕ੍ਰਿਸ਼ਨ ਜੀ। ਆਹ ਲੌਕ ਖੋਲ੍ਹ ਲਿਆ ਉਹਨਾਂ ਨੇ, ਚਾਬੀਆਂ ਸੀ ਉਹਨਾਂ ਕੋਲ ਜਾਂ ਡੁਪਲੀਕੇਟ ਸੀ, ਤਾਂ ਇਹ ਭਗਵਾਨ ਹਨੂਮਾਨ ਜੀ ਦਾ, ਰਾਧਾ ਕ੍ਰਿਸ਼ਨ ਜੀ ਦਾ ਮੁਕਟ ਉਤਾਰ ਕੇ ਪਲੱਸ ਠਾਕੁਰ ਜੀ ਦੀ ਬੰਸਰੀ ਵਗੈਰਾ ਲੈ ਗਏ। ਤੇ ਇਸ ਤੋਂ ਬਾਅਦ ਉਹਨਾਂ ਨੇ ਆਹ ਵਾਲਾ ਲੌਕ ਵੀ ਖੋਲ੍ਹ ਲਿਆ, ਜਿੱਥੇ ਮਾਤਾ ਰਾਣੀ ਸਾਕਸ਼ਾਤ ਵਿਰਾਜਮਾਨ ਹੈ। ਤਾਂ ਮਾਤਾ ਰਾਣੀ ਦਾ ਸੋਨੇ ਦੀ ਨੱਥ ਵੀ ਉਹ ਉਤਾਰ ਕੇ ਲੈ ਗਏ ਤੇ ਇੱਧਰੋਂ ਵੀ ਜਿਹੜੇ ਮੁਕਟ ਸੀ ਉਹ ਉਤਾਰ ਕੇ ਲੈ ਗਏ। ਇਹ ਬਹੁਤ ਬੁਰੇ ਤਰੀਕੇ ਨਾਲ ਸ਼ਿਵਪੁਰੀ ਮੰਦਿਰ Khanna, ਬਹੁਤ ਹੀ ਪ੍ਰਾਚੀਨ, ਬੜਾ ਹੀ ਮਸ਼ਹੂਰ ਮੰਦਿਰ, ਜਿਸ ਦੇ ਵਿੱਚ ਅੱਜ ਚੋਰਾਂ ਨੇ ਬਹੁਤ ਬੁਰੇ ਤਰੀਕੇ ਨਾਲ ਡਾਕਾ ਮਾਰਿਆ ਹੈ। ਤਾਂ ਬਹੁਤ ਹੀ ਮਾੜੀ।
ਅਭਿਸ਼ੇਕ ਦੇਖ ਬੁੱਧੇ ਤਾਂ ਨਜ਼ਰ ਤੇ ਨਹੀਂ ਕੋਈ। ਨਮਸਕਾਰ ਜੀ।
ਨਮਸਕਾਰ ਜੀ।
ਪੱਥਰਾਂ ਨਾ ਜਲਦੀ ਜਲਦੀ ਉਖੜਿਆ ਨਹੀਂ ਉਹਨਾਂ ਦਾ।
ਪੱਥਰਾਂ ਨਾ ਉਖੜਨ ਕਰਕੇ ਤਾਂ ਸ਼ਿਵਲਿੰਗ ਪੱਟਤਾ ਉਹਨਾਂ ਨੇ।
ਹਾਂ।
ਉਹਨਾਂ ਨੂੰ ਐ ਸੀਗਾ, ਉਹ ਆਲੇ ਦੁਆਲੇ ਉੱਪਰ ਚੜਾਇਆ ਹੋਇਆ ਸੀ ਨਾ ਆਪਾਂ ਨੇ, ਤਾਂ ਹੀ ਚੜਾਇਆ ਹੋਇਆ ਸੀਗਾ ਸ਼ਿਵਲਿੰਗ ਆਪਣਾ। ਪਹਿਲਾਂ ਵੀ ਥੋੜ੍ਹਾ ਜਿਹਾ ਆਪਾਂ ਨੂੰ ਲੱਗਦਾ ਸੀ ਵੀ ਕੋਈ ਹਾਂ ਹਾਂ ਵੀ ਉਹ ਨਾ ਹੋ ਜਾਵੇ, ਤਾਂ ਹੀ ਆਪਾਂ ਨੇ ਇੰਨਾ ਕੁ ਉੱਪਰ ਚੜਵਾਇਆ ਸੀ।
ਉਹ ਜਿਹਾ ਹੋਣ ਲੱਗਾ ਉਹਦਾ ਮਿੱਟੀ ਕਰਕੇ ਉਹ।
ਉਹਨੇ ਕੋਸ਼ਿਸ਼ ਤਾਂ ਕੀਤੀ ਸ਼ੀਸ਼ੇ ਨੂੰ ਉਹਨਾਂ ਨੇ।
ਸਾਹਮਣੇ ਵਾਲਾ ਭੋਲੇਨਾਥ ਵਾਲਾ, ਉਹ ਸ਼ੀਸ਼ਾ ਨਹੀਂ ਖੁੱਲਿਆ, ਇਹਦਾ ਤਾਂ ਜਿੰਦਾ ਖੁੱਲਿਆ ਨਹੀਂ ਉੱਤੋਂ।
ਬੰਦ ਕਰ ਦੋ, ਬੰਦ ਕਰ ਦੋ ਭਾਈ। ਬੰਦ ਕਰ, ਨਾਲ ਚੱਲੋ ਸਾਡੇ ਸਾਰੇ। ਬੰਦ ਕਰ ਦੋ ਸਰ। ਕਾਲ ਬੰਦ ਕਰ ਦਿਆ, Khanna ਬੰਦ ਕਰ ਦੋ।
ਉੱਪਰ ਦਿਖਾਓ ਜੀ, ਉੱਪਰ ਉਹਨਾਂ ਦਾ ਤਾਂ ਹੀ ਅਗਲੇ ਨੂੰ ਪਤਾ ਲੱਗੂ ਵੀ ਬੰਦ ਕਰ ਰਹੇ।
ਬੰਦ ਕਰ ਦੋ ਅੰਦਰੋਂ, ਹੁਣ ਜਾਓ ਉਧਰ।
ਆ ਇੱਧਰ ਇੱਧਰ ਰਹਿੰਦਾ ਆ ਪਿੱਛੇ ਛੋਲੇ ਭਟੂਰੇ ਵਾਲਿਆਂ ਨੂੰ ਕਹਿੰਦਾ ਘਰੇ ਬਣਾਈ ਜਾ ਕੇ।
ਆਇਆ ਬਾਹਰ ਸਾਲੂ, ਆਇਆ ਸਾਲੂ। ਭਾਜੀ ਕਰ ਦੋ ਬੰਦ ਭਾਜੀ, ਸਭ ਬੰਦ ਕਰ ਭਾਜੀ।
ਪਰਮ ਸਤਿਕਾਰਯੋਗ ਮੇਰੇ Khanna ਵਾਸੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਆਪਣਾ ਤਰਨਪ੍ਰੀਤ ਸਿੰਘ ਸੋਹਣ। ਸਾਥੀਓ, ਅੱਜ ਖੰਨੇ ਦੇ ਵਿੱਚ ਜੋ ਇੱਕ ਨਹਾਇਤ ਹੀ ਨਿੰਦਨੀय ਘਟਨਾ ਹੋਈ ਹੈ, ਪ੍ਰਾਚੀਨ ਮੰਦਿਰ ਸਾਡਾ ਭਗਵਾਨ ਸ਼ਿਵ ਜੀ ਦਾ ਮੰਦਿਰ ਸ਼ਿਵਪੁਰੀ ਮਹੱਲੇ ਦੇ ਵਿੱਚ ਜੋ ਸਥਿਤ ਹੈ, ਉੱਥੇ ਚੋਰਾਂ ਨੇ ਬੜਾ ਇੱਕ ਘਿਨਾਉਣਾ ਕੰਮ ਕੀਤਾ। ਰਾਤ ਦੇ ਤਕਰੀਬਨ 3:30 ਵਜੇ ਦੇ ਕਰੀਬ ਉੱਥੇ ਜੋ ਚੋਰੀ ਕੀਤੀ ਹੈ, ਉੱਥੇ ਬੇਅਦਬੀ ਕੀਤੀ ਹੈ ਭਗਵਾਨ ਸ਼ਿਵ ਦੇ ਸ਼ਿਵਲਿੰਗ ਦੇ ਨਾਲ, ਜੋ ਉਹਨਾਂ ਨੇ ਮਤਲਬ ਕਿ ਬੇਅਦਬੀ ਕਰਕੇ ਜੋ ਚਾਂਦੀ ਦਾ ਵਰਕ ਉਤਾਰਿਆ, ਉੱਥੋਂ ਮੂਰਤੀਆਂ ਤੋਂ ਉਹਨਾਂ ਨੇ ਮੁਕਟ ਦੀ ਚੋਰੀ ਕੀਤੀ ਹੈ, ਸੋਨੇ ਦੀ ਚੋਰੀ ਕੀਤੀ ਹੈ। ਇਹ ਨਹਾਇਤ ਹੀ ਨਿੰਦਣਯੋਗ ਘਟਨਾ, ਬਹੁਤ ਹੀ ਮਾੜੀ ਘਟਨਾ ਕੀਤੀ ਹੈ। ਤੇ ਮੈਂ ਮੌਕੇ ਦੇ ਉੱਤੇ ਮੈਂ ਵੀ ਗਿਆ ਸੀ, ਮੈਂ ਆਪਣੇ ਫਾਦਰ ਸਾਹਿਬ ਵੀ ਮੇਰੇ ਗਏ ਸੀ। ਉਸ ਸੰਸਥਾ ਦੇ ਨਾਲ, ਉਸ ਮੰਦਿਰ ਦੇ ਨਾਲ ਮੇਰਾ ਨਿੱਜੀ ਤੌਰ ਦੇ ਉੱਤੇ ਮੇਰੀ ਇੰਨੀ ਆਸਥਾ ਜੁੜੀ ਹੋਈ ਹੈ, ਕਿਉਂਕਿ ਬਚਪਨ ਤੋਂ ਅਸੀਂ ਉੱਥੇ ਮੰਦਿਰ 'ਚ ਮੱਥਾ ਟੇਕਣ ਜਾਂਦੇ ਹਾਂ। ਜਿਵੇਂ ਹੀ ਇਹ ਗੱਲ ਪਤਾ ਲੱਗੀ ਤੇ ਮੈਂ ਸਖਤ ਤੋਂ ਸਖਤ ਨਿਰਦੇਸ਼ ਜਾਰੀ ਕੀਤੇ। ਐਸਐਸਪੀ ਅਸ਼ਵਨੀ ਗੁਟਿਆਲ ਜੀ ਨਾਲ ਮੇਰੀ ਗੱਲ ਹੋਈ ਹੈ, ਉਸ ਤੋਂ ਨਾਲ ਦੀ ਨਾਲ ਐਸਪੀ ਸੌਰਵ ਜਿੰਦਲ ਜੀ ਦੇ ਨਾਲ ਗੱਲ ਹੋਈ ਹੈ, ਡੀਐਸਪੀ ਹਰਜਿੰਦਰ ਸਿੰਘ ਗਿੱਲ ਜਿਹੜੇ ਸਬ ਡਿਵੀਜ਼ਨ ਦੇ ਨੇ ਉਹਨਾਂ ਨਾਲ ਗੱਲ ਹੋਈ ਹੈ, ਤੇ ਨਾਲ SHO city 1 Rao Varinder Singh ji, ਉਹਨਾਂ ਨਾਲ ਗੱਲ ਹੋਈ ਤੇ CIA ਦੇ ਇੰਚਾਰਜ ਅਮਨ ਜੀ ਨਾਲ ਗੱਲ ਹੋਈ। ਇਹ ਸਾਰਾ ਅਮਲਾ ਫੈਲਾ ਮੌਕੇ ਦੇ ਉੱਤੇ ਮੌਜੂਦ ਉੱਥੇ ਗਿਆ, ਜਾ ਕੇ ਉੱਥੋਂ ਫਿੰਗਰਪ੍ਰਿੰਟਸ ਲੱਤੇ ਗਏ ਨੇ ਤੇ ਨਾਲ ਦੀ ਨਾਲ ਜਿਹੜੀ ਉੱਥੇ ਡੌਗ ਸਕੁਐਡ, ਤਾਂ ਜੋ ਉਹ ਬੰਦੇ ਕੌਣ ਸੀ, ਕਿੱਥੋਂ ਚੋਰੀ ਕਰਕੇ ਕਿਹੜੇ ਰਸਤੇ ਨੂੰ ਭੱਜੇ, ਇਹ ਸਾਰੀ ਗੁੱਥੀ ਨੂੰ ਸੁਲਝਾਉਣ ਲਈ ਸਖਤ ਨਿਰਦੇਸ਼ ਹੁਕਮ ਜਾਰੀ ਕਰ ਦਿੱਤੇ ਗਏ ਨੇ। ਮੈਂ ਇਸ ਗੱਲ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ, ਬੜਾ ਨਹਾਇਤ ਹੀ ਮਾੜਾ ਕੰਮ ਕੀਤਾ ਔਰ ਐਸੇ ਦੋਸ਼ੀਆਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤਾਂ ਜੋ ਆਇੰਦਾ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀ ਹਿਮਾਕਤ ਦੁਬਾਰਾ ਕਰਨ ਦੀ ਕੋਸ਼ਿਸ਼ ਨਾ ਕਰੇ ਔਰ ਜਿਹੜੀ ਸੰਗੀਨ ਤੋਂ ਸੰਗੀਨ ਧਾਰਾ ਦੇ ਵਿੱਚ FIR ਦਰਜ ਕੀਤੀ ਜਾ ਸਕਦੀ ਹੈ, ਉਹਦੇ ਤਹਿਤ ਮੈਂ ਹੁਕਮ ਜਾਰੀ ਕਰਤੇ ਔਰ ਕਰਾਂਗੇ। ਔਰ ਅਸੀਂ ਠੀਕ ਹੈ, ਅਸੀਂ ਇਸ ਘਟਨਾ ਨੂੰ ਸਖਤ ਸਖਤ, ਮਤਲਬ ਕੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ ਔਰ ਅਸੀਂ ਇਸ ਘਟਨਾ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਹੈ, ਤੁਹਾਨੂੰ ਜਲਦੀ ਤੋਂ ਜਲਦੀ ਕਰਕੇ ਅਸੀਂ ਇਨਸਾਫ ਕਰਨ ਦੀ ਕੋਸ਼ਿਸ਼ ਕਰਾਂਗੇ।